ਮੇਰਾ ਹੈ ਨਹੀਂ ਨਸ਼ਾ। ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ?
ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਨਾ ਸੀਗਾ, ਨਾ ਅਸੀਂ ਹੋਣ ਦੇਣਾ। ਬਿਹਾਰ ਦੇ ਵਿੱਚ ਦਾਰੂ ਬੰਦ ਆ, ਯੂਪੀ 'ਚ ਵੀ ਦਾਰੂ ਬੰਦ ਹੋਊਗੀ ਹੋਊਗੀ ਵੀਰੇ, ਨੈਟ ਚੈੱਕ ਕਰ ਲਈ, ਠੀਕ ਆ। ਜਦੋਂ ਦੋਨੇ ਰਾਜਾਂ ਦੇ ਵਿੱਚ ਦਾਰੂ ਬੰਦ ਹੋ ਸਕਦੀ, ਉਹ ਵੀ ਭਾ- ਭਾਰਤ ਦਾ ਹਿੱਸਾ ਨਾ। ਲੈ ਕੇ ਜਾ ਲੈ ਤੋਂ ਕੱਢ ਬਾਹਰ ਇਹਨੂੰ ਬਾਹਰ।
ਕਿਹਨੇ ਕਿਹਾ ਤੈਨੂੰ ਵੇਚਣ ਵਾਸਤੇ?
ਮੇਰਾ ਹੈ ਨਹੀਂ ਨਸ਼ਾ। ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ?
ਕਰੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। ਸੌ ਪਰਸੈਂਟ ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰ- ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉੱਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉੱਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ। ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼। ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ। ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।